Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਥਾਈਲੈਂਡ ਤੇ ਕੰਬੋਡੀਆ ਦੇ ਵਿੱਚ ਲਗਾਤਾਰ ਹੁਣ ਟਕਰਾਅ ਵੱਧਦਾ ਚਲਾ ਜਾ ਰਿਹਾ ਹੈ। ਜੁਲਾਈ ਦੇ ਵਿੱਚ ਦੋਨਾਂ ਦੇਸ਼ਾਂ ਦੇ ਵਿੱਚ ਉਸ ਸਮੇਂ ਜੰਗਬੰਦੀ ਹੋ ਚੁੱਕੀ ਸੀ, ਜਿਹਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦਾ ਇੱਕ ਬਹੁਤ ਵੱਡਾ ਯੋਗਦਾਨ ਰਿਹਾ ਸੀ। ਉਹਦੇ ਕਰਕੇ ਕੰਬੋਡੀਆ ਦੇ ਜਿਹੜੇ ਰਾਸ਼ਟਰਪਤੀ ਨੇ, ਉਹਨਾਂ ਨੇ ਇਹ ਵੀ ਕਿਹਾ ਸੀਗਾ ਵੀ ਟਰੰਪ ਨੂੰ ਨੋਬਲ ਪੀਸ ਪ੍ਰਾਈਜ਼ ਮਿਲਣਾ ਚਾਹੀਦਾ। ਕੀ ਇੱਦਾਂ ਦੀਆਂ ਘਟਨਾਵਾਂ ਹੋਈਆਂ ਜਿਨ੍ਹਾਂ ਕਰਕੇ ਦੁਬਾਰਾ ਤਣਾਅ ਜਿਹੜਾ ਹੈਗਾ ਸ਼ੁਰੂ ਹੋ ਚੁੱਕਿਆ ਹੈ? ਹੁਣ ਪ੍ਰੈਜ਼ੈਂਟ ਕੰਡੀਸ਼ਨ ਕਿੱਦਾਂ ਦੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਹਾਲ ਜਿਹੜਾ ਹੈਗਾ ਇੱਥੇ ਹੋ ਸਕਦਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਡਿਟੇਲ 'ਚ ਗੱਲ ਕਰਨ ਵਾਲੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਪ੍ਰੈਜ਼ੈਂਟ ਸਿਚੁਏਸ਼ਨ ਜੇਕਰ ਅਸੀਂ ਦੇਖੀਏ ਤੇ ਥਾਈਲੈਂਡ ਅਤੇ ਕੰਬੋਡੀਆ ਨੇ ਇੱਕ ਦੂਜੇ ਤੇ ਹਿੰਸਾ ਸ਼ੁਰੂ ਕਰਨ ਦਾ ਦੋਸ਼ ਲਾਇਆ ਹੈ। ਇਹ ਜੁਲਾਈ ਵਿੱਚ ਹੋਏ ਜੰਗਬੰਦੀ ਸਮਝੌਤੇ ਤੋਂ ਬਾਅਦ ਸਭ ਤੋਂ ਗੰਭੀਰ ਟਕਰਾਅ ਹੈ। ਮਈ ਦੇ ਵਿੱਚ ਦੋਨਾਂ ਦੇਸ਼ਾਂ ਦੇ ਵਿੱਚ ਟਕਰਾਅ ਵੱਧ ਗਿਆ ਸੀਗਾ ਤੇ ਲਗਾਤਾਰ ਇਦਾਂ ਦੀ ਸਿਚੁਏਸ਼ਨ ਕ੍ਰੀਏਟ ਹੋ ਗਈ ਸੀਗੀ। ਦੋਨੋਂ ਦੇਸ਼ ਇੱਕ ਦੂਜੇ ਤੇ ਆਰੋਪ ਤੇ ਪ੍ਰਤਿਆਰੋਪ ਲਾ ਰਹੇ ਸੀ ਤੇ ਉਦੋਂ ਸਿਚੁਏਸ਼ਨ ਜ਼ਿਆਦਾ ਕ੍ਰਿਟੀਕਲ ਹੋ ਗਈ ਸੀ ਜਦੋਂ ਕੰਬੋਡੀਆ ਨੇ ਥਾਈਲੈਂਡ ਦੇ ਉੱਤੇ ਰਾਕੇਟ ਹਮਲੇ ਨਾਲ ਜਵਾਬ ਦਿੱਤਾ ਸੀ। ਸਿਚੁਏਸ਼ਨ ਜ਼ਿਆਦਾ ਕ੍ਰਿਟੀਕਲ ਹੋਣ ਕਰਕੇ ਕਿਤੇ ਨਾ ਕਿਤੇ ਮਲੇਸ਼ੀਆ ਨੂੰ ਐਂਟਰ ਕਰਨਾ ਪਿਆ ਤੇ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਉਸ ਸਮੇਂ ਟਰੰਪ ਨੇ, ਉਹਨਾਂ ਨੇ ਵੀ ਐਂਟਰ ਕਰਕੇ ਮੀਡੀਏਸ਼ਨ ਕਰਕੇ ਦੋਨਾਂ ਦੇਸ਼ਾਂ ਦੇ ਵਿੱਚ ਜੰਗ ਉਸ ਸਮੇਂ ਰੋਕਤੀ ਸੀ, ਲੇਕਿਨ ਹੁਣ ਦੁਬਾਰਾ ਦੋਨਾਂ ਦੇਸ਼ਾਂ ਦੇ ਵਿੱਚ ਜੰਗ ਸ਼ੁਰੂ ਹੋ ਚੁੱਕੀ ਹੈ। ਜਿਹੜੀ ਥਾਈਲੈਂਡ ਦੀ ਪੀਐਮ ਨੇ, ਉਹਨਾਂ ਨੇ ਵੀ ਇਹ ਗੱਲ ਕਿਹਾ ਹੈ, ਕਹੀ ਹੈਗੀ ਆ ਵੀ ਥਾਈਲੈਂਡ ਕਦੇ ਵੀ ਹਿੰਸਾ ਨਹੀਂ ਚਾਹੁੰਦਾ, ਪਰ ਆਪਣੀ ਸੋਵਰਨਿਟੀ ਦੀ ਸੁਰੱਖਿਆ ਲਈ, ਕਿਤੇ ਨਾ ਕਿਤੇ ਆਪਣੀ ਸਿਕਿਉਰਿਟੀ ਲਈ ਜਿਹੜੇ ਜ਼ਰੂਰੀ ਕਦਮ ਹੋਣਗੇ ਉਹ ਥਾਈਲੈਂਡ ਉਹਨਾਂ ਨੂੰ ਚੁੱਕਣ ਤੋਂ ਪਿੱਛੇ ਨਹੀਂ ਹਟੇਗਾ। Cambodia ਕੰਬੋਡੀਆ ਦਾ ਰਿਸਪੌਂਸ ਕਿਸ ਤਰੀਕੇ ਦਾ ਰਿਹਾ? ਉਹਨਾਂ ਦੇ ਨੇਤਾ ਇਹ ਕਹਿੰਦੇ ਨੇ ਵੀ ਥਾਈ ਸੈਨਾ ਜਿਹੜੀ ਹੈਗੀ ਆ ਉਹ ਹਮਲਾਵਰ ਹੈ। ਫਿਰ ਉਹੀ ਸਿਚੁਏਸ਼ਨ ਕ੍ਰੀਏਟ ਹੋ ਗਈ ਆ ਵੀ ਥਾਈਲੈਂਡ ਕਹਿ ਰਿਹਾ ਵੀ ਕੰਬੋਡੀਆ ਨੇ ਅਟੈਕ ਕੀਤਾ, ਕੰਬੋਡੀਆ ਦਾ ਕਹਿਣਾ ਇਹ ਆ ਵੀ ਥਾਈਲੈਂਡ ਵੱਲੋਂ ਅਟੈਕ ਕੀਤਾ ਗਿਆ। ਦੋਨੋਂ ਇੱਕ ਦੂਸਰੇ ਤੇ ਦੋਸ਼ ਲਾ ਰਹੇ ਨੇ। ਉਹਨਾਂ ਨੇ ਇਹ ਵੀ ਦੋਸ਼ ਲਾਇਆ ਕਿ ਥਾਈਲੈਂਡ ਪ੍ਰਤੀਸ਼ੋਧ ਭੜਕਾ ਰਿਹਾ, ਵੀ ਉਹਨਾਂ ਨੂੰ ਇਦਾਂ ਲੱਗਦਾ ਵੀ ਜਿਹੜਾ ਜੁਲਾਈ ਦੇ ਵਿੱਚ ਸਿਚੁਏਸ਼ਨ ਹੋ ਗਈ ਸੀ ਉਹਦਾ ਬਦਲਾ ਲੈਣ ਲਈ ਥਾਈਲੈਂਡ ਦੁਬਾਰਾ ਜਿਹੜਾ ਹੈਗਾ ਜਿਹੜਾ ਬਾਰਡਰ ਦੇ ਉੱਤੇ ਸਿਚੁਏਸ਼ਨ ਨੂੰ ਕ੍ਰਿਟੀਕਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਮਈ ਤੋਂ ਮਰਨ ਵਾਲਿਆਂ ਦੀ ਗਿਣਤੀ ਜੇਕਰ ਅਸੀਂ ਦੇਖੀਏ ਹੈ ਨਾ, ਤਕਰੀਬਨ ਚਾਲੀ ਤੋਂ ਜ਼ਿਆਦਾ ਲੋਕ ਮਾਰੇ ਜਾ ਚੁੱਕੇ ਨੇ ਤੇ ਝੜਪਾਂ ਸ਼ੁਰੂ ਹੋਣ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿੱਚ ਵਪਾਰ ਵੀ ਪੂਰੀ ਤਰੀਕੇ ਨਾਲ ਬੰਦ ਕੀਤਾ ਗਿਆ ਹੈ ਤੇ ਟਰੈਵਲ ਕਰਨ ਤੇ ਯਾਤਰਾ ਕਰਨ ਤੇ ਵੀ ਪਾਬੰਦੀ ਲਗਾਈ ਗਈ ਹੈ। ਤੇ ਥਾਈ ਸੈਨਾ ਨੇ ਦੱਸਿਆ ਕਿ ਉਸਨੇ ਉਬੋਨ ਰਾਜਧਾਨੀ ਪ੍ਰਾਂਤ ਜਿਹੜਾ ਹੈਗਾ ਉਥੇ ਕੰਬੋਡੀਆਈ ਗੋਲੀਬਾਰੀ ਦਾ ਜਵਾਬ ਦਿੱਤਾ ਹੈ। ਇਸ ਜਵਾਬੀ ਕਾਰਵਾਈ ਵਿੱਚ ਹਵਾਈ ਹਮਲੇ ਵੀ ਕੀਤੇ ਗਏ ਨੇ। ਕੰਬੋਡੀਆ ਦਾ ਦਾਅਵਾ ਇਹ ਹੈਗਾ ਵੀ ਪਹਿਲਾ ਹਮਲਾ ਜਿਹੜਾ ਹੈਗਾ ਉਹੀ ਸੇਮ ਗੱਲ ਵੀ ਥਾਈਲੈਂਡ ਨੇ ਕੀਤਾ ਤੇ ਇਸ ਟਾਈਮ ਜਿਹੜੀ ਝੜਪਾਂ ਹੋ ਰਹੀਆਂ ਨੇ ਬਾਰਡਰ ਦੇ ਉੱਤੇ ਉਹਦੇ ਵਿੱਚ ਇੱਕ ਥਾਈ ਸੈਨਿਕ ਤੇ ਚਾਰ ਕੰਬੋਡੀਆਈ ਨਾਗਰਿਕ ਮਾਰੇ ਗਏ ਨੇ ਤੇ ਤਕਰੀਬਨ ਦਰਜਨ ਦੇ ਆਸ-ਪਾਸ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ।
ਜੇਕਰ ਅਸੀਂ ਜੁਲਾਈ ਦੀ ਗੱਲ ਕਰੀਏ ਤਾਂ ਉਸ ਸਮੇਂ ਜਿਹੜੇ ਸਟੂਡੈਂਟ ਸੀ ਉਹਨਾਂ ਦੇ ਐਗਜ਼ਾਮਸ ਹੋ ਰਹੇ ਸੀ। ਉਸ ਟਾਈਮ ਤੱਕ ਪੰਜ ਦਿਨ ਭਿਆਨਕ ਲੜਾਈ ਚੱਲੀ ਸੀ। ਚੌਵੀ ਜੁਲਾਈ ਨੂੰ ਕੰਬੋਡੀਆ ਵੱਲੋਂ ਰਾਕੇਟ ਹਮਲੇ ਨਾਲ ਤਣਾਅ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਐਕਸਟ੍ਰੀਮ ਹੋ ਗਿਆ ਸੀਗਾ ਤੇ ਕੁਝ ਦਿਨਾਂ ਬਾਅਦ ਹੀ ਥਾਈਲੈਂਡ ਅਤੇ ਕੰਬੋਡੀਆ ਦੇ ਇਸ ਮੈਟਰ ਦੇ ਵਿੱਚ ਮੀਡੀਏਸ਼ਨ ਕੀਤਾ ਮਲੇਸ਼ੀਆ ਦੇ ਪੀਐਮ ਨੇ ਤੇ ਤੁਰੰਤ ਤੇ ਬਿਨਾਂ ਸ਼ਰਤ ਜੰਗਬੰਦੀ ਤੇ ਦੋਨਾਂ ਦੇਸ਼ਾਂ ਨੂੰ ਸਹਿਮਤ ਕਰਨ ਦੀ ਕੋਸ਼ਿਸ਼ ਕੀਤੀ। ਇਹ ਉਹੀ ਟਾਈਮ ਹੈਗਾ ਜਦੋਂ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਟਰੰਪ ਸੀ, ਉਹਨਾਂ ਨੇ ਵੀ ਇਸ ਜੰਗ ਨੂੰ ਰੋਕਣ ਲਈ ਯਤਨ ਕੀਤਾ ਸੀ ਤੇ ਉਹ ਮੌਜੂਦ ਸੀ ਜਦੋਂ ਦੋਨਾਂ ਦੇਸ਼ਾਂ ਦੇ ਵਿੱਚ ਜੰਗਬੰਦੀ ਸਮਝੌਤਾ ਹੋਇਆ। ਮਲੇਸ਼ੀਆ ਨੇ ਮੀਡੀਏਸ਼ਨ ਕੀਤੀ ਤੇ ਕਿਤੇ ਨਾ ਕਿਤੇ ਬਹੁਤ ਵੱਡਾ ਯੋਗਦਾਨ ਰਿਹਾ ਟਰੰਪ ਦਾ ਇਸ ਸਿਚੁਏਸ਼ਨ ਦੇ ਵਿੱਚ। ਅਕਤੂਬਰ ਦੇ ਵਿੱਚ ਮਲੇਸ਼ੀਆ 'ਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਮੌਜੂਦਗੀ ਵਿੱਚ ਜੰਗਬੰਦੀ ਸਮਝੌਤੇ ਦੇ ਉੱਤੇ ਦਸਤਖਤ ਕੀਤੇ ਗਏ। ਟਰੰਪ ਨੇ ਇਸ ਨੂੰ ਇਤਿਹਾਸਕ ਉਪਲਬਧੀ ਦੱਸਿਆ ਸੀ। ਇੱਕ ਗੱਲ ਮੈਂ ਇੱਥੇ ਹੁਣੇ ਕਲੀਅਰ ਕਰ ਦਿਆਂ, ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਪਤਾ ਵੀ ਜਦੋਂ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਹੁਣ ਵੀ ਸਿਚੁਏਸ਼ਨ ਕ੍ਰਿਟੀਕਲ ਹੋਈ ਸੀ, ਹੈਨਾ, ਜੰਗ ਦੇ ਹਾਲਾਤ ਬਣ ਗਏ ਸੀ, ਉਦੋਂ ਟਰੰਪ ਨੇ ਇਹ ਗੱਲ ਕਹੀ ਸੀ ਵੀ ਮੈਂ ਹੀ ਯੁੱਧ ਨੂੰ ਰੋਕਿਆ ਹੈ ਨਾ। ਪਾਕਿਸਤਾਨ ਦੀ ਜਿਹੜੀ ਗਵਰਨਮੈਂਟ ਆ ਜਾਂ ਪਾਕਿਸਤਾਨ ਦੇ ਪੀਐਮ ਨੇ ਸ਼ਹਿਬਾਜ਼ ਸ਼ਰੀਫ, ਉਹਨਾਂ ਨੇ ਤਾਂ ਇਸ ਗੱਲ ਨੂੰ ਬਹੁਤ ਵਾਰ ਐਕਸੈਪਟ ਕੀਤਾ ਵੀ ਅਮਰੀਕਾ ਨੇ ਮੀਡੀਏਸ਼ਨ ਕੀਤੀ ਸੀ ਤਾਂ ਕਰਕੇ ਜਿਹੜਾ ਹੈਗਾ ਵਾਰ ਰੁਕੀ ਸੀ, ਪਰ ਇੰਡੀਆ ਨੇ ਹਾਲੇ ਤੱਕ ਐਕਸੈਪਟ ਨਹੀਂ ਕੀਤਾ, ਹੈ ਨਾ। ਇੰਡੀਅਨ ਜਿਹੜੇ ਜਿਹੜੀ ਗਵਰਨਮੈਂਟ ਹੈਗੀ ਆ ਜਾਂ ਸਾਡੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਕਦੇ ਵੀ ਇਸ ਗੱਲ ਨੂੰ ਐਕਸੈਪਟ ਨਹੀਂ ਕੀਤਾ। ਉਹਦੇ ਕਰਕੇ ਕਾਫੀ ਜ਼ਿਆਦਾ ਆਪੋਜੀਸ਼ਨ ਨੇ ਉਹਨਾਂ ਨੂੰ ਕ੍ਰਿਟਿਸਾਈਜ਼ ਵੀ ਕੀਤਾ ਹੈ, ਕਿਉਂਕਿ ਟਰੰਪ ਨੇ ਐਦਾਂ ਦਾ ਕੋਈ ਮੰਚ ਹੀ ਨਹੀਂ ਛੱਡਿਆ ਜਿੱਥੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ। ਉਹਨਾਂ ਨੇ ਵਾਰ-ਵਾਰ ਇਹ ਗੱਲ ਕਹੀ ਆ ਵੀ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਸਿਚੁਏਸ਼ਨ ਖਰਾਬ ਹੋ ਗਈ ਸੀ ਤੇ ਮੈਂ ਉਸ ਗੱਲ ਨੂੰ, ਮਤਲਬ ਉਸ ਵਾਰ ਨੂੰ ਰੋਕਿਆ। ਤੇ ਉਹ ਕਿਉਂ ਇਦਾਂ ਦੀਆਂ ਗੱਲਾਂ ਕਰਦੇ ਰਹਿੰਦੇ ਨੇ? ਤੇ ਹੁਣ ਤੁਹਾਨੂੰ ਪਤਾ ਹੈਗਾ ਵੀ ਇਹ ਮੈਟਰ ਦੁਬਾਰਾ ਖੜਾ ਹੋ ਰਿਹਾ, ਸ਼ਾਇਦ ਟਰੰਪ ਫਿਰ ਐਂਟਰ ਕਰਨਗੇ। ਤੇ ਈਵਨ ਇਸ ਤੋਂ ਇਹਦੇ ਨਾਲ ਨਾਲ ਹੀ ਰੂਸ ਤੇ ਯੂਕਰੇਨ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਆ, ਉਹਦੇ ਵਿੱਚ ਵੀ ਟਰੰਪ ਜਿਹੜੇ ਨੇ ਮੀਡੀਏਸ਼ਨ ਕਰ ਰਹੇ ਨੇ ਤੇ ਬਹੁਤ ਜਲਦੀ ਪੀਸ ਪਲਾਨ ਜਿਹੜਾ ਹੈਗਾ ਇਸ ਵਾਰ ਨੂੰ ਰੋਕਣ ਲਈ ਲੈ ਕੇ ਆ ਰਹੇ ਨੇ। ਤੇ ਰਸ਼ੀਆ ਦੇ ਜਿਹੜੇ ਰਾਸ਼ਟਰਪਤੀ ਨੇ ਪੁਤਿਨ, ਉਹ ਵੀ ਇਸ ਗੱਲ ਲਈ ਟਰੰਪ ਦੀ ਕਾਫੀ ਤਾਰੀਫ ਕਰ ਚੁੱਕੇ ਨੇ। ਕਿਉਂ ਚਾਹੁੰਦੇ ਨੇ ਟਰੰਪ ਇਦਾਂ ਦੀਆਂ ਮੀਡੀਏਸ਼ਨਸ ਕਿਉਂ ਕਰਦੇ ਰਹਿੰਦੇ ਨੇ? ਤੁਹਾਨੂੰ ਪਤਾ ਨੋਬਲ ਪੀਸ ਪ੍ਰਾਈਜ਼ ਨੂੰ ਲੈ ਕੇ ਉਹਨਾਂ ਨੂੰ ਬੜਾ ਬੜੇ ਚਾਹਵਾਨ ਨੇ ਉਹ ਉਹ ਚਾਹੁੰਦੇ ਨੇ ਵੀ ਮੈਨੂੰ ਮਿਲਣਾ ਚਾਹੀਦਾ। ਤੇ ਜਦੋਂ ਇਸ ਮੈਟਰ ਦੇ ਵਿੱਚ ਮੀਡੀਏਸ਼ਨ ਕਰਵਾਈ ਸੀ ਤਾਂ ਕੰਬੋਡੀਆ ਦੇ ਜਿਹੜੇ ਨੇ ਸਰਕਾਰ ਵੱਲੋਂ ਇਹ ਗੱਲ ਕਹੀ ਗਈ ਸੀ, ਉਹਨਾਂ ਨੇ ਨਾਮਿਤ ਕੀਤਾ ਸੀਗਾ ਉਹਨਾਂ ਨੂੰ ਵੀ ਪੀਸ ਪ੍ਰਾਈਜ਼ ਜਿਹੜਾ ਹੈਗਾ ਟਰੰਪ ਨੂੰ ਮਿਲਣਾ ਹੀ ਚਾਹੀਦਾ ਹੈ ਨਾ। ਇਹ ਸਿਚੁਏਸ਼ਨ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ, ਤਾਂ ਕਰਕੇ ਟਰੰਪ ਨੇ ਇਸ ਨੂੰ ਜਿਹੜਾ ਹੈਗਾ ਇਤਿਹਾਸਕ ਉਪਲਬਧੀ ਦੱਸਿਆ ਸੀ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈਗਾ ਵੀ ਇਹ ਜੰਗ ਕਿਉਂ ਹੋ ਰਹੀ ਆ, ਇਹਦਾ ਇਹਦਾ ਵੱਡਾ ਕਾਰਨ ਕੀ ਹੈਗਾ? ਇਹ ਅੱਜ ਦੀ ਨਹੀਂ ਹੈਗੀ ਬੱਚਿਓ, ਇਹ ਸੌ ਸਾਲ ਤੋਂ ਵੀ ਜ਼ਿਆਦਾ ਇਹਨੂੰ ਸਮਾਂ ਹੋ ਗਿਆ। ਇਹ ਬਾਰਡਰ ਡਿਸਪਿਊਟ ਆ, ਸੀਮਾ ਦੇ ਉੱਤੇ ਹੋਣ ਵਾਲਾ ਤਣਾਅ। ਉਹਦਾ ਕਾਰਨ ਕੀ ਹੈਗਾ? ਥਾਈਲੈਂਡ ਅਤੇ ਕੰਬੋਡੀਆ ਵਿੱਚ ਤਕਰੀਬਨ ਅੱਠ ਸੌ ਕਿਲੋਮੀਟਰ ਲੰਬੀ ਸੀਮਾ ਹੈਗੀ ਤੇ ਇਹ ਇੱਕ ਸਦੀ ਤੋਂ ਵੀ ਜ਼ਿਆਦਾ ਹੋ ਚੁੱਕਿਆ ਵੀ ਇਹਦੇ ਵਿੱਚ ਡਿਸਪਿਊਟ ਹੈਗਾ। ਕੰਬੋਡੀਆ ਦੇ ਉੱਤੇ ਜਦੋਂ ਫਰਾਂਸ ਦਾ ਰਾਜ ਸੀ, ਉਸ ਦੌਰਾਨ ਜਿਹੜੀਆਂ ਸੀਮਾਵਾਂ ਤੈਅ ਕੀਤੀਆਂ ਗਈਆਂ ਸੀ, ਉਸ ਨੂੰ ਦੋਨੋਂ ਹੀ ਦੇਸ਼ ਸਵੀਕਾਰ ਨਹੀਂ ਕਰਦੇ, ਹੈ ਨਾ। ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਪਤਾ ਹੈ ਜਦੋਂ ਬ੍ਰਿਟੇਨ ਨੇ ਬਹੁਤੇ ਦੇਸ਼ਾਂ ਦੇ ਉੱਤੇ ਰਾਜ ਕੀਤਾ, ਈਵਨ ਭਾਰਤ ਵੀ ਉਹਦੇ ਵਿੱਚ ਸ਼ਾਮਿਲ ਹੈ, ਫਰਾਂਸ ਨੇ ਕਾਫੀ ਕੰਟਰੀਜ਼ ਦੇ ਉੱਤੇ ਰਾਜ ਕੀਤਾ, ਉਹਨਾਂ ਨੂੰ ਗੁਲਾਮ ਬਣਾ ਕੇ ਰੱਖਿਆ, ਹੈ ਨਾ। ਉਸ ਤੋਂ ਇਲਾਵਾ ਸਪੇਨ, ਨੀਦਰਲੈਂਡ, ਬੜੀਆਂ ਇੱਦਾਂ ਦੀਆਂ ਕੰਟਰੀਜ਼ ਨੇ, ਖਾਸ ਕਰਕੇ ਯੂਰੋਪੀਅਨ ਕੰਟਰੀਜ਼ ਨੇ, ਜਿਨ੍ਹਾਂ ਨੇ ਕਈ ਦੇਸ਼ਾਂ ਨੂੰ ਗੁਲਾਮ ਬਣਾ ਕੇ ਰੱਖਿਆ। ਇਹਦੇ ਵਿੱਚ ਅਫਰੀਕਨ ਕੰਟਰੀਜ਼ ਵੀ ਇਨਵੋਲਵ ਨੇ। ਤੇ ਜੇਕਰ ਅਸੀਂ ਗੱਲ ਕਰੀਏ ਉਸ ਟਾਈਮ ਪੀਰੀਅਡ ਦੇ ਵਿੱਚ ਗੁਲਾਮੀ ਦੇ ਦੌਰਾਨ ਬੜੇ ਇਦਾਂ ਦੇ ਸਮਝੌਤੇ ਕੀਤੇ ਗਏ, ਹੈ ਨਾ। ਜਦੋਂ ਦੇਸ਼ ਛੱਡ ਕੇ ਗਏ ਉਹ, ਉਦੋਂ ਵੀ ਉਹਨਾਂ ਨੇ ਜਿਹੜੀਆਂ ਸੀਮਾਵਾਂ ਬਣਾਈਆਂ, ਜਿਹੜੇ ਬਾਰਡਰਸ ਬਣਾਏ, ਉਹਨਾਂ ਨੂੰ ਲੈ ਕੇ ਅੱਜ ਤੱਕ ਡਿਸਪਿਊਟ ਬਣਿਆ ਹੋਇਆ ਹੈ ਨਾ। ਜੇਕਰ ਅਸੀਂ ਗੱਲ ਕਰੀਏ ਭਾਰਤ ਨੂੰ ਲੈ ਕੇ, ਤੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਸੀਮਾ ਟਕਰਾਅ ਹੈਗਾ, ਹੈ ਨਾ। ਇਸ ਚੀਜ਼ ਨੂੰ ਲੈ ਕੇ ਦੋਨੋਂ ਦੇਸ਼ ਸਹਿਮਤ ਨਹੀਂ ਹੈਗੇ। ਉਦਾਂ ਹੀ ਅਫਗਾਨਿਸਤਾਨ ਤੇ ਪਾਕਿਸਤਾਨ ਦੇ ਵਿੱਚ ਅਸੀਂ ਟਕਰਾਅ ਦੇਖ ਸਕਦੇ ਹਾਂ। ਉਦਾਂ ਹੀ ਅਸੀਂ ਪਾਕੀ ਇੰਡੀਆ ਤੇ ਚਾਈਨਾ ਦੇ ਵਿੱਚ ਵੱਡੇ ਪੱਧਰ ਦਾ ਤਣਾਅ ਇਸ ਚੀਜ਼ ਨੂੰ ਲੈ ਕੇ ਦੇਖ ਸਕਦੇ ਹਾਂ। ਦੋਨਾਂ ਦੇਸ਼ਾਂ ਦੇ ਵਿੱਚ ਬਾਰਡਰ ਡਿਸਪਿਊਟ ਕਾਫੀ ਜ਼ਿਆਦਾ ਹੈ ਨਾ, ਭਾਵੇਂ ਉਹ ਵੈਸਟਰਨ ਏਰੀਆ ਹੋਵੇ, ਭਾਵੇਂ ਈਸਟਰਨ ਏਰੀਆ ਹੋਵੇ, ਤੇ ਭਾਰਤ ਤੇ ਚੀਨ ਦੇ ਵਿੱਚ ਬਾਰਡਰ ਦਾ ਡਿਸਪਿਊਟ ਲਗਾਤਾਰ ਬਣਿਆ ਰਹਿੰਦਾ ਹੈ। ਤੇ ਸਭ ਤੋਂ ਇੰਪੋਰਟੈਂਟ ਗੱਲ ਇਹ ਹੈਗੀ ਆ ਵੀ ਜਦੋਂ ਹਿਸਟੋਰੀਕਲ ਤਰੀਕੇ ਨਾਲ ਕੋਈ ਵਿਵਾਦ ਜਿਹੜਾ ਹੈਗਾ ਰਹਿ ਜਾਂਦਾ ਤੇ ਉਹਦੇ ਪਿੱਛੇ ਵੱਡਾ ਕਾਰਨ ਗੁਲਾਮੀ ਹੁੰਦਾ, ਤਾਂ ਉਹਦਾ ਹੱਲ ਕੱਢਣਾ ਥੋੜਾ ਲੌਂਗ ਟਰਮ ਦੇ ਵਿੱਚ ਬੜਾ ਮੁਸ਼ਕਿਲ ਹੋ ਜਾਂਦਾ। ਕਈ ਕੰਟਰੀਜ਼ ਉਹਦਾ ਹੱਲ ਕੱਢ ਵੀ ਲੈਂਦੇ ਨੇ, ਜਿਵੇਂ ਚਾਈਨਾ ਤੇ ਰਸ਼ੀਆ ਨੇ ਉਹਦਾ ਸੋਲੂਸ਼ਨ ਕੱਢ ਲਿਆ, ਪਰ ਉਹਦੇ ਇਲਾਵਾ ਜੇਕਰ ਅਸੀਂ ਗੱਲ ਕਰੀਏ ਤਾਂ ਜ਼ਿਆਦਾਤਰ ਡਿਸਪਿਊਟਸ ਬਣੇ ਹੀ ਰਹਿੰਦੇ ਨੇ, ਉਹਦਾ ਨੁਕਸਾਨ ਆਮ ਲੋਕਾਂ ਨੂੰ ਜਿਹੜਾ ਹੈਗਾ ਦੇਖਣਾ ਪੈਂਦਾ। ਹੁਣ ਸਿਚੁਏਸ਼ਨ ਇਹ ਹੈਗੀ ਆ ਵੀ ਆ ਜਿਹੜਾ ਜਿਹੜੀ ਵਾਰ ਦੀ ਸਿਚੁਏਸ਼ਨ ਹੁਣ ਦੁਬਾਰਾ ਤਣਾਅ ਕ੍ਰੀਏਟ ਹੋ ਗਿਆ, ਇਹਦਾ ਫਿਊਚਰ ਕਿੱਦਾਂ ਦਾ ਹੋ ਸਕਦਾ? ਮੈਨੂੰ ਇਦਾਂ ਲੱਗਦਾ ਟਰੰਪ ਇਸ ਚੀਜ਼ ਦੇ ਵਿੱਚ ਦੁਬਾਰਾ ਐਂਟਰ ਕਰ ਸਕਦੇ ਨੇ, ਕਿਉਂਕਿ ਉਹ ਉਹ ਨਹੀਂ ਚਾਹੁੰਦੇ, ਉਹ ਪੀਸ ਨੂੰ ਲੈ ਕੇ ਥੋੜਾ ਜਿਹਾ ਆਪਣਾ ਇੱਕ ਔਰਾ ਦਿਖਾਉਣਾ ਚਾਹੁੰਦੇ ਆ। ਪੀਸ ਨੂੰ ਲੈ ਕੇ ਆਪਣੀ ਇੱਕ ਪਰਸਨੈਲਿਟੀ ਟਰੰਪ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਪੂਰੀ ਦੁਨੀਆ ਦੇ ਸਾਹਮਣੇ ਕਿ ਜਿੱਥੇ ਵੀ ਜਿੱਥੇ ਵੀ ਜੰਗ ਹੋਏਗੀ, ਉਹਨੂੰ ਅਮਰੀਕਾ ਰੋਕਣ ਦੀ ਕੋਸ਼ਿਸ਼ ਕਰੇਗਾ, ਤੇ ਉਹਦੇ ਵਿੱਚ ਖਾਸ ਕਰਕੇ ਵੱਡਾ ਯੋਗਦਾਨ ਜਿਹੜਾ ਹੈਗਾ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦਾ ਰਹੇਗਾ। ਜੇਕਰ ਤੁਸੀਂ ਪੰਜਾਬ ਪੀਸੀਐਸ ਨੂੰ ਲੈ ਕੇ, ਪੰਜਾਬੀ ਲਿਟਰੇਚਰ ਨੂੰ ਲੈ ਕੇ ਜਾਂ ਕਰੰਟ ਅਫੇਅਰਸ ਨੂੰ ਲੈ ਕੇ ਅਪਡੇਟਸ ਚਾਹੁੰਦੇ ਹੋ, ਹੈ ਨਾ, ਜਿੰਨੀਆਂ ਵੀ ਵੈਕੈਂਸੀਜ਼ ਗਵਰਨਮੈਂਟ ਦੀਆਂ ਆਉਂਦੀਆਂ ਰਹਿੰਦੀਆਂ ਨੇ, ਕਿੱਦਾਂ ਫਾਰਮ ਭਰਨਾ, ਉਹਨਾਂ ਨਾਲ ਰਿਲੇਟਡ ਜੋ ਵੀ ਅਪਡੇਟਸ ਨੇ, ਉਹਦੇ ਲਈ ਤੁਸੀਂ Delight Punjab Academy ਦਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ। ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ ਹੈ। ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਲਈ ਜਿਹੜੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤੇ ਗਏ ਨੇ, ਉਹਨਾਂ ਉੱਤੇ ਤੁਸੀਂ ਕੰਟੈਕਟ ਕਰਕੇ ਗੱਲ ਕਰ ਸਕਦੇ ਹੋ, ਹੈ ਨਾ। ਮਿਲਦੇ ਹਾਂ ਅਗਲੀ ਵੀਡੀਓਜ਼, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।